ਨਿਰਨਾ ਰਸ਼ਪਾਲ ਸਿੰਘ ਹਾਂਜੀ ਮੈਮ ਲੋਰਡ ਕੋ ਰਹਿਣ ਵਾਲਾ ਕੰਮ ਕੀ ਕਰਦੇ ਆ ਜੀ ਆਪਾਂ ਕੰਮ ਇਲੈਕਟ੍ਰੋਮੈਡੀਕਲ ਡਾਕਟਰ ਦਾ ਕੰਮ ਕਰਦੇ ਆ ਓਕੇ ਡਾਕਟਰ ਸਾਹਿਬ ਕੀ ਪ੍ਰੋਬਲਮ ਸੀ ਤੁਹਾਨੂੰ ਬੋਡੀ ਸਰਵਿਸ ਵਰਤਨ ਤੋਂ ਪਹਿਲਾਂ ਜੀ ਮੇਰੇ ਨਾਲ 2018 ਦੇ ਵਿੱਚ ਸਾਈਡ ਕਾ ਪੇਨ ਹੋ ਗਈ ਸੀ ਕਾਫੀ ਜ਼ਿਆਦਾ ਅੱਛਾ ਜੀ ਤਾਂ ਕੁਝ ਮੈਂ ਮੈਡੀਸਨ ਪਹਿਲਾਂ ਐਲੋਪੈਥਿਕ ਵੀ ਲਈ ਅੱਛਾ ਜੀ ਇਹਨਾਂ ਦਾ ਫਰਕ ਨਹੀਂ ਪਿਆ ਫਿਰ ਉਸ ਤੋਂ ਬਾਅਦ ਮੈਂ ਮੈਡੀਸਨ ਹੋਰ ਵੀ ਦੇਸੀ ਦਵਾਈ ਲਈ ਉਹਨਾਂ ਦਾ ਫਰਕ ਪਿਆ ਠੀਕ ਹੈ ਉਸ ਤੋਂ ਬਾਅਦ 2022 ਦੇ ਵਿੱਚ ਫੇਰ ਦੁਬਾਰਾ ਮੇਰੇ ਪ੍ਰੋਬਲਮ ਹੋ ਹੀ ਸੈਟ ਕਰੀ ਆ ਇਹ ਜਿਵੇਂ ਇੱਕ ਲੱਕ ਤੋਂ ਲੈ ਕੇ ਪੈਰ ਤੱਕ ਹੁੰਦੀ ਉਹ ਹੀ ਲੱਤ ਦਰਦਾਂ ਨਾ ਜੀ ਲੱਕ ਤੋਂ ਉੱਪਰੋਂ ਲੈ ਕੇ ਨੀਚੇ ਤੱਕ ਤੇ ਪੈਰ ਮੇਰਾ ਜਿਹੜੀ ਲੱਤ ਸੀ ਉਹ ਥੱਲੇ ਥੱਲੇ ਸੁੰਨ ਸੀ ਅੱਛਾ ਜੀ ਸੁੰਨ ਰਹਿੰਦੀ ਸੀ ਸਾਰੀ ਲੱਤ ਸੁੰਨ ਰਹਿੰਦੀ ਥਾਡੀ ਬਾਕੀ ਐ ਵੈਸੇ ਠੀਕ ਹੋ ਗਿਆ ਸੀ ਕੁਝ ਮੈਂ ਆਪਣੀ ਮੈਡੀਸਨ ਆਪ ਤੁਸੀਂ ਲੱਤੋ ਦਾ ਕਰ ਦਿਓ ਕੰਮ ਹਾਂ ਜੀ ਜੀ ਨਾਲ ਮੇਰਾ ਸੈੱਟ ਹੋ ਗਿਆ ਉਸ ਤੋਂ ਬਾਅਦ ਪ੍ਰੋਬਲਮ ਇਹ ਜਿਹੜੀ ਸੁੰਨਪਣਾ ਸੀ ਸੁੰਨ ਲੱਤ ਉਹ ਨਹੀਂ ਸੈੱਟ ਹੋ ਰਹੀ ਸੀ ਅੱਛਾ ਜੀ ਤਾ ਮੈਨੂੰ ਪਤਾ ਲੱਗਿਆ ਕਿ ਮੇਰੇ ਕੋ ਦੋਸਤ ਨੇ ਉਹਨਾਂ ਨੇ ਅੱਛਾ ਵੀ ਇੱਕ ਪੈਕ ਲਾਉ ਦਿੱਤੇ ਨਾਲ ਤੁਹਾਡੇ ਵੀ ਸਰੀਰ ਦੀ ਸਫਾਈ ਕਰਾਓ ਦੀ ਸਫਾਈ ਕਰਾਓ ਹਾਂਜੀ ਫਾਇਰਡ ਵਗੈਰਾ ਵੀ ਠੀਕ ਨਾਲ ਨਾਲ ਅੱਛਾ ਜੀ ਤਾਂ ਮੈਂ ਉਸੇ ਤਸਰੀਬ ਦੀ ਸਫਾਈ ਵਾਸਤੇ ਮੈਂ ਉਹ ਸ਼ੁਰੂਆਤ ਕੀਤੀ ਠੀਕ ਹੈ ਜੀ ਮੈਂ 50 ਦਿਨ ਦਾ ਉਹ ਜੋ ਅਸੀਂ ਬੋਡੀ ਸਰਵਿਸ ਦਾ ਜੋ ਅਸੀਂ ਸੈਸ਼ਨ ਉਹ ਕਰਿਆ 50 ਦਿਨ ਦਾ ਵਰਤ 50 ਦਿਨ ਦਾ ਵਰਤ ਉਹ ਮੈਂ ਉਹਦੇ ਨਾਲ ਮੇਰੇ ਲੱਥ ਜਿਹੜੀ ਉਹ ਬਿਲਕੁਲ ਠੀਕ ਹੋ ਗਈ ਥੱਲੇ ਪੈਰ ਪੈਰ ਥੋੜਾ ਜਿਹਾ ਅਜੇ ਸੁੰਨ ਹੈ ਮਲੱਕ ਤੋਂ ਲੈ ਕੇ ਗਿੱਟੇ ਤੱਕ ਜੀ ਪੂਰਾ ਕਲੀਅਰ ਹੋ ਗਿਆ ਕੱਲਾ ਪੈਰ ਥੋੜਾ ਜਿਹਾ ਸੁੰਨ ਰਹਿ ਗਿਆ ਪੈਰ ਸੁੰਨ ਰਹਿ ਗਿਆ ਮਲਸਤੀ ਕੇ ਪੈਸੀ ਰਿਜ਼ਲਟ ਤੁਹਾਨੂੰ ਆ ਪੈਰ ਸੁੰਨ ਇਹ ਸੁੰਨ ਚ ਸੈੱਟ ਆ ਗਿਆ ਹਾਂਜੀ ਹਾਂਜੀ ਓਕੇ ਲੱਖਾਂ ਲੋਕ ਡਾਕਟਰ ਸਾਹਿਬ ਤੁਹਾਡੀ ਵੀਡੀਓ ਦੇਖਣਗੇ ਹਾਂਜੀ ਕੀ ਸਲਾਹ ਦੇਣਾ ਚਾਹੋਗੇ ਸਰੀਰ ਦੀ ਸਫਾਈ ਬਾਰੇ ਮੈਂ ਕਹਿੰਦਾ ਜੀ ਵੀ ਜਿਹੜਾ 5 ਦਿਨ 50 ਦਿਨ ਦਾ ਜਿਹੜਾ ਸਰਵਿਸ ਪੈਕ ਹੈ ਜੀ ਸਰਵਿਸ ਪੈਕ ਆ ਇਹ ਜ਼ਰੂਰ ਵਰਤਣਾ ਚਾਹੀਦਾ ਆਪਣੇ ਸਰੀਰ ਦੀ ਜੋ ਸਾਰੀ ਸਫਾਈ ਹੋਏਗੀ ਤੇ ਹਰ ਪਰਸਨ ਨੂੰ ਵਰਤਣਾ ਚਾਹੀਦਾ ਹੈ ਚਾਹੇ ਉਹ ਬਿਲਕੁਲ ਠੀਕ ਹੀ ਹੋਵੇ ਤਾਂ ਵੀ ਵਰਤੇ ਜਾ ਸਕਦਾ ਹੈ ਧੰਨਵਾਦ ਡਾਕਟਰ ਸਾਹਿਬ ਬਹੁਤ ਬਹੁਤ ਜੀ